ਕੋਰ ਕਮੇਟੀ ਦੀ ਮੀਟਿੰਗ ਵੀ ਹੋਈ ਹੈ ਪਹਿਲਾਂ, ਉਸ ਤੋਂ ਬਾਅਦ ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ, ਵੱਖ-ਵੱਖ ਪਾਰਟੀ ਦੇ ਜਿੰਨੇ ਵਿੰਗ ਹੈ ਉਹਨਾਂ ਦੇ ਪ੍ਰਧਾਨ ਸਾਹਿਬਾਨ ਦੀ, ਸਾਰੇ ਹਲਕਾ ਇੰਚਾਰਜ ਸਾਹਿਬਾਨ ਦੀ, ਸਾਰਿਆਂ ਦੀਆਂ ਸਾਂਝੀਆਂ ਮੀਟਿੰਗਾਂ ਜਿਹੜੀਆਂ ਉਹ ਹੋਈਆਂ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ 12 ਜਨਵਰੀ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਮਾਈ ਭਾਗੋ ਜੀ ਦੇ ਨਾਂ ਦੇ ਉੱਤੇ ਇਸਤਰੀ ਕਾਨਫਰੰਸ ਜਿਹੜੀ ਆ ਉਹ ਵੱਡੇ ਪੱਧਰ ਦੇ ਉੱਤੇ ਆਯੋਜਿਤ ਕੀਤੀ ਜਾ ਰਹੀ ਹੈ। ਉਹਦੇ ਸਬੰਧ ਦੇ ਵਿੱਚ ਸਾਰੀ ਰੂਪਰੇਖਾ ਉਲੀਕੀ ਗਈ ਹੈ ਔਰ ਸਾਰੀ ਪਾਰਟੀ ਦੀ ਜਿਹੜੀ ਆ ਉਹ ਡਿਊਟੀਆਂ ਲਗਾਈਆਂ ਗਈਆਂ। ਔਰ ਇਹ ਜਿਹੜੀ ਇਸਤਰੀ ਕਾਨਫਰੰਸ ਆ, ਇਹ ਜਿਹੜੀ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਮਾਤਾ ਭਾਗੋ ਜੀ ਦੇ ਨਾਮ ਦੇ ਉੱਤੇ ਉਹਨਾਂ ਦਾ ਜਿਹੜਾ ਸ਼ਾਨਾ ਮਤਾ ਇਤਿਹਾਸਕ ਰੋਲ ਹੈ ਉਹਨੂੰ ਸਮਰਪਿਤ ਕਰਕੇ ਕੀਤੀ ਜਾ ਰਹੀ ਹੈ। ਦੂਜਾ, ਹਰ ਸਾਲ ਦੀ ਤਰ੍ਹਾਂ 14 ਜਨਵਰੀ ਨੂੰ ਸ਼੍ਰੋਮਣੀ ਅਕਾਲੀ ਦਲ ਮਾਘੀ ਦੇ ਮੌਕੇ ਦੇ ਉੱਤੇ ਜਿਹੜਾ 40 ਮੁਕਤਿਆਂ ਦੀ ਉਸ ਪਾਵਨ ਧਰਤੀ ਤੇ ਸ੍ਰੀ ਮੁਕਤਸਰ ਸਾਹਿਬ ਤੇ ਅਕਾਲੀ ਕਾਨਫਰੰਸ ਕਰਦਾ ਹੁੰਦਾ, ਇਸ ਵਾਰ ਵੀ ਜਿਹੜੀ ਹੈ ਵਿਸ਼ਾਲ ਅਕਾਲੀ ਕਾਨਫਰੰਸ ਜਿਹੜੀ ਆ ਉਹ 14 ਜਨਵਰੀ ਨੂੰ ਮਾਘੀ ਦੇ ਮੌਕੇ ਦੇ ਉੱਤੇ ਜਿਹੜਾ ਉਹ ਸ੍ਰੀ ਮੁਕਤਸਰ ਸਾਹਿਬ ਵਿੱਚ ਹੋਏਗੀ। ਉਹਦੇ ਸਬੰਧ ਦੇ ਵਿੱਚ ਸਾਰਿਆਂ ਦੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਗਈਆਂ। ਪੰਜਾਬ ਦੇ ਇਸ਼ੂ ਲੈ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਜਨਵਰੀ ਦੇ ਅਖੀਰਲੇ ਹਫ਼ਤੇ ਦੇ ਵਿੱਚ ਸ਼ੁਰੂ ਕਰਨਗੇ। ਉਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੇ ਹਲਕਿਆਂ ਦੀ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਸਾਰੇ 117 ਹਲਕਿਆਂ ਦੇ ਵਿੱਚ ਕੋਸ਼ਿਸ਼ ਹੋਏਗੀ ਕਿ ਦੋ ਵਿਧਾਨ ਸਭਾ ਹਲਕੇ ਹਰ ਰੋਜ਼ ਕਵਰ ਕਰ ਦਿੱਤੇ ਜਾਣ, ਤੋਂ ਵੱਡਾ ਕਾਫਲਾ ਜਿਹੜਾ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲੈ ਕੇ ਤੇ ਲੋਕਾਂ ਨੂੰ ਜਾਗਰਿਤ ਕਰਨਗੇ। ਜੋ ਇਸ ਵੇਲੇ ਪੰਜਾਬ ਦਾ ਨੁਕਸਾਨ ਹੋ ਰਿਹਾ ਉਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਜਾਗਰਿਤ ਕਰਨਗੇ। ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹਦੇ ਨਾਮ ਹੇਠ ਇਹ ਜਨਵਰੀ ਦੇ ਲਾਸਟ ਵੀਕ ਦੇ ਵਿੱਚ ਸ਼ੁਰੂ ਹੋਏਗੀ।